ਵੱਲੋਂ ਇੱਕ ਟਵੀਟ ਕੀਤਾ ਗਿਆ ਹੈ। ਮੈਡਮ ਸਿੱਧੂ ਦੇ ਵੱਲੋਂ ਪੀਐਮ ਮੋਦੀ ਦੇ ਪੰਜਾਬ ਦੌਰੇ ਤੋਂ ਪਹਿਲਾਂ ਵੱਡੀ ਸਿਆਸੀ ਹਲਚਲ ਵਾਲਾ ਇੱਕ ਟਵੀਟ ਕੀਤਾ ਗਿਆ ਹੈ। ਪੀਐਮ ਮੋਦੀ ਦੀ ਪੰਜਾਬ ਫੇਰੀ ਦਾ ਸਵਾਗਤ ਕੀਤਾ। ਸੰਕੇਤ ਕੀ ਨਜ਼ਰ ਆ ਰਹੇ ਨੇ, ਇਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੈਡਮ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਮਨਸਿਮਰਤ ਜੀ ਸਾਡੇ ਨਾਲ World Punjabi TV ਤੇ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਵਰਲਡ ਪੰਜਾਬੀ ਤੇ, ਮਨਸਿਮਰਤ ਜੀ।
Thank you ma'am, thank you ma'am, thank you.
ਜੀ ਮਨਸਿਮਰਤ ਜੀ, ਇਹੀ ਜਾਣਨਾ ਚਾਹਾਂਗੇ ਕਿ ਕਾਂਗਰਸ ਦੇ ਵਿੱਚ ਵਿਵਾਦ ਤੋਂ ਬਾਅਦ ਹੁਣ ਮੈਡਮ ਸਿੱਧੂ ਦੇ ਵੱਲੋਂ ਪੀਐਮ ਮੋਦੀ ਦੇ ਪੰਜਾਬ ਫੇਰੀ ਤੋਂ ਇੱਕ ਦਿਨ ਪਹਿਲਾਂ ਇਹ ਟਵੀਟ ਦੇ ਕੀ ਸੰਕੇਤ ਨੇ? ਉਹਨਾਂ ਨੇ ਪੀਐਮ ਮੋਦੀ ਦੀ ਤਾਰੀਫਾਂ ਦੇ ਪੁਲ ਬੰਨ੍ਹ ਦਿੱਤੇ ਨੇ। ਕਿਹਾ ਪੰਜਾਬ ਦੇ ਲੋਕ ਭੋਲੇ ਨੇ, ਸਰਕਾਰਾਂ ਨੇ ਪਹਿਲਾਂ ਇਹਨਾਂ ਲੋਕਾਂ ਦਾ ਇਸਤੇਮਾਲ ਕੀਤਾ ਹੈ। ਸੰਕੇਤ ਕੀ ਨਜ਼ਰ ਆ ਰਹੇ ਨੇ?
ਦੇਖੋ ਮੈਮ, ਜਿਹੜੇ ਲੋਕ ਸਿਆਸਤ ਕਰਦੇ ਨੇ ਨਾ, ਉਹਦੇ ਉਹਦੇ ਕਰਕੇ ਪੰਜਾਬ ਦਾ ਬਹੁਤ ਨੁਕਸਾਨ ਹੋਇਆ।
ਹੂੰ ਹੂੰ
ਕਈ ਸਿਆਸਤਦਾਨਾਂ ਕਰਕੇ ਪੰਜਾਬ ਦਾ ਕਈ ਵਾਰੀ ਕਈ ਹਜ਼ਾਰ ਕਰੋੜਾਂ ਦਾ ਨੁਕਸਾਨ ਹੋ ਗਿਆ। ਕਿਵੇਂ? ਜਿਵੇਂ ਫੋਰ ਐਗਜ਼ਾਮਪਲ, ਜਿਵੇਂ ਪਹਿਲਾਂ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਆਪਣੇ, ਤੇ ਇੱਕ ਪ੍ਰਾਈਮ ਮਿਨਿਸਟਰ ਨੇ ਆਪਦੀ ਹੈਂਕੜ ਕਰਕੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕੁਤਾਹੀ ਕੀਤੀ, ਉਹਨਾਂ ਨੂੰ ਕਿਤੇ ਵੇਟ ਕਰਾਉਣਾ ਪਿਆ।
ਹੂੰ
ਉਹਦੇ ਕਰਕੇ ਕੀ ਹੋਇਆ ਕਿ ਜਿਹੜੇ ਪੈਕੇਜੇਸ ਉਹ ਲੈ ਕੇ ਆਏ ਸੀ, ਆਪਾਂ ਨੂੰ ਸੁਣਨ ਨੂੰ ਮਿਲਿਆ ਕਿ ਉਹ ਉਹਨਾਂ ਨੇ ਨਹੀਂ ਦਿੱਤੇ, ਨਹੀਂ ਡਿਲੀਵਰ ਕੀਤੇ ਪੰਜਾਬ ਨੂੰ, ਤੇ ਉਹ ਐਜ਼ it is ਵਾਪਸ ਚਲੇ ਗਏ। ਤੇ ਪੰਜਾਬ ਹਮੇਸ਼ਾ ਹੀ ਇਹ ਚੀਜ਼ਾਂ ਦਾ ਉਹ ਪੰਜਾਬ ਨੂੰ ਇਹ ਚੀਜ਼ਾਂ ਨੂੰ ਸਫਰ ਕਰਨਾ ਪੈਂਦਾ। ਪੰਜਾਬ ਇਹ ਸਫਰ ਕਰਨ ਵਾਸਤੇ ਨਹੀਂ ਹੈ, ਪੰਜਾਬ ਬਾਰਡਰ ਸਟੇਟ ਹੈ, ਪਹਿਲਾਂ ਹੀ ਬਹੁਤ ਸੈਂਸਿਟਿਵ ਸਟੇਟ ਹੈ ਪੰਜਾਬ। ਤੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦੇਣ ਦੀ ਬਜਾਏ ਜੋ ਪੰਜਾਬ ਡਿਜ਼ਰਵ ਕਰਦਾ, ਪੰਜਾਬ ਨੂੰ ਉਹ ਵੀ ਨਹੀਂ ਮਿਲਦਾ।
ਹੂੰ
ਤੇ ਮੈਡਮ ਨਵਜੋਤ ਕੌਰ ਸਿੱਧੂ ਦਾ ਕਹਿਣਾ ਇਹ ਹੈ ਕਿ ਜੋ ਕੁਝ ਪ੍ਰਧਾਨ ਮੰਤਰੀ ਸਾਹਿਬ ਲੈ ਲੈ ਕੇ ਆਏ ਨੇ ਪੰਜਾਬ ਵਾਸਤੇ, ਉਹ ਤਾਂ ਲੈ ਲਓ, ਸਿਆਸਤ ਫੇਰ ਕਰ ਲਿਓ।
ਹੂੰ ਹੂੰ
ਤੁਸੀਂ ਤੁਸੀਂ ਤੁਹਾਡੀ ਆਪਦੀ ਸਿਆਸਤ ਕਰਨ ਦੇ ਚੱਕਰ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ।
ਹੂੰ
ਪ੍ਰਾਈਮ ਮਿਨਿਸਟਰ ਦਾ ਉਹ ਆਖਰਕਾਰ ਦੇਸ਼ ਦੇ ਨੇ, ਕਿਸੇ ਇੱਕ ਪਾਰਟੀ ਦੇ ਥੋੜੀ ਨੇ। ਪ੍ਰਾਈਮ ਮਿਨਿਸਟਰ ਦਾ ਉਹ ਆਪਣੇ ਵੀ ਨੇ, ਪੰਜਾਬ ਦੇ ਵੀ ਨੇ, ਪੰਜਾਬ ਦੇ ਹਰ ਇੱਕ ਨਾਗਰਿਕ ਦੇ ਨੇ, ਤੇ ਉਹਨਾਂ ਦਾ ਫਰਜ਼ ਵੀ ਬਣਦਾ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦੇਣ ਦਾ, ਪੰਜਾਬ ਦੇ ਹਰ ਇੱਕ ਵਾਸੀ ਦਾ ਖਿਆਲ ਰੱਖਣ ਦਾ।
ਹੂੰ
ਤੇ ਜੇ ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ ਨੇ ਤੇ ਆਪਾਂ ਨੂੰ ਉਹ ਜੋ ਲੈ ਕੇ ਆ ਰਹੇ ਨੇ, ਆਪਾਂ ਨੂੰ ਉਹ welcome ਕਰਨਾ ਚਾਹੀਦਾ। ਤੇ ਉਹ ਤੋਂ ਬਾਅਦ ਚੋਂ ਆਪਾਂ ਉਹ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆਪਣੀਆਂ ਡਿਮਾਂਡਸ ਦੇ ਸਕਦੇ ਹਾਂ ਕਿ ਪ੍ਰਾਈਮ ਮਿਨਿਸਟਰ ਸਾਹਿਬ, ਸਾਡੀ ਡਿਮਾਂਡ ਇਹ ਹੈ, ਤੁਸੀਂ ਤੁਸੀਂ ਪੰਜਾਬ ਇਹ ਚੀਜ਼ ਡਿਜ਼ਰਵ ਕਰਦਾ, ਤੁਸੀਂ ਪੰਜਾਬ ਵੱਲ ਖਿਆਲ ਕਰੋ। ਤੁਸੀਂ ਜੋ ਲੈ ਕੇ ਆ ਰਹੇ ਨੇ ਤੁਸੀਂ ਉਹ ਵੀ ਨਹੀਂ ਲੈਂਦੇ, ਤੇ ਜੋ ਤੁਸੀਂ ਆਪ ਲੈਣਾ, ਤੁਸੀਂ ਆਪ ਮੰਗਣਾ, ਤੁਸੀਂ ਉਹ ਤਾਂ ਲੈਣਾ ਹੀ ਕੀ ਹੈ। ਤੇ ਪੰਜਾਬ ਫੇਰ ਉਹੀ ਉਵੇਂ ਹੀ ਉਹ ਤਰਾਸਦੀ ਵਿੱਚੋਂ ਦਲਦਲ ਦੇ ਵਿੱਚ ਧਸਿਆ ਪਿਆ, ਉਹਨੂੰ ਕੱਢਣ ਵਾਲਾ ਕੋਈ ਵੀ ਨਹੀਂ।
ਹੂੰ
ਮੁੱਖ ਮੰਤਰੀ ਸਾਹਿਬ ਚੁਟਕਲੇ ਸੁਣਾਈ ਜਾਂਦੇ ਨੇ, ਵਿਰੋਧੀ ਧਿਰ ਆਪਦੀਆਂ ਫਾਈਲਾਂ ਤੋਂ ਡਰਦੀ ਬੈੱਡ ਥੱਲੇ ਲੁਕੀ ਹੋਈ ਹੈ ਤੇ ਕੋਈ ਬੰਦਾ ਹੈ ਹੀ ਨਹੀਂ ਜਿਹੜਾ ਗੱਲ ਕਰ ਸਕੇ ਪ੍ਰਾਈਮ ਮਿਨਿਸਟਰ ਨਾਲ, ਪ੍ਰਾਈਮ ਮਿਨਿਸਟਰ ਨੂੰ ਦੱਸ ਸਕੇ ਕਿ ਪ੍ਰਾਈਮ ਮਿਨਿਸਟਰ ਸਾਹਿਬ, ਸਾਡੀ ਪੰਜਾਬ ਦੀ ਤਰਾਸਦੀ ਹੈ ਇਹ, ਸਾਨੂੰ ਪੰਜਾਬ ਨੂੰ ਸਪੈਸ਼ਲ ਪੈਕੇਜ ਚਾਹੀਦਾ।
ਹੂੰ
ਸਾਡਾ ਪੰਜਾਬ ਬਹੁਤ ਔਖੇ ਸਮੇਂ ਚੋਂ ਗੈਂਗਸਟਰਵਾਦ ਚੋਂ ਨਿਕਲ ਰਿਹਾ, ਸਾਨੂੰ ਲਾਅ ਐਂਡ ਆਰਡਰ ਠੀਕ ਚਾਹੀਦਾ, ਸਾਡੀ ਐਜੂਕੇਸ਼ਨ ਖਰਾਬ ਹੈ, ਸਾਨੂੰ ਐਜੂਕੇਸ਼ਨ ਠੀਕ ਚਾਹੀਦੀ ਹੈ, ਸਾਡਾ ਹੈਲਥ ਸਿਸਟਮ ਖਰਾਬ ਹੈ, ਸਾਡੇ ਉਰੇ ਮਾਫੀਆ ਦਾ ਰਾਜ ਹੈ। ਉਹ ਹੀ ਪ੍ਰਾਈਮ ਮਿਨਿਸਟਰ ਨੂੰ ਹੀ ਦੱਸੋਗੇ, ਆਪਣੇ ਘਰ ਦੇ ਮੁਖੀ ਨੂੰ ਹੀ ਬੰਦਾ ਆਪਣੇ ਘਰ ਦੀ ਤਕਲੀਫ ਦੱਸਦਾ ਹੁੰਦਾ। ਤੇ ਜੇ ਮੈਡਮ ਨਵਜੋਤ ਕੌਰ ਸਿੱਧੂ ਨੇ ਕਿਹਾ ਇਹ ਗੱਲ, ਤਾਂ ਬਿਲਕੁਲ ਠੀਕ ਕਹੀ ਹੈ ਮੇਰੇ ਮੇਰੇ ਹਿਸਾਬ ਨਾਲ ਕਿ ਜੋ ਜੋ ਪ੍ਰਾਈਮ ਮਿਨਿਸਟਰ ਸਾਹਿਬ ਲੈ ਕੇ ਆ ਰਹੇ ਨੇ, ਪਹਿਲਾਂ ਉਹ ਲੈ ਲਓ, ਆਪਦੀਆਂ ਸਿਆਸਤਾਂ ਬਾਅਦ ਚੋਂ ਕਰਿਓ।
ਜੀ
ਜਿਹੜਾ ਮੁੱਖ ਮੰਤਰੀ ਜਿਹਨੇ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਿਕਿਉਰਿਟੀ ਦੇ ਵਿੱਚ ਕੁਤਾਹੀ ਕੀਤੀ ਸੀ, ਉਹ ਕਹਿੰਦਾ ਡਲਾ ਨਹੀਂ ਮਾਰਿਆ ਤੇਰੇ ਫਲਾਣਾ ਨਹੀਂ। ਉਹ ਭਾਈ, ਤੂੰ ਡਲਾ ਨਹੀਂ ਮਾਰਿਆ, ਤੂੰ ਇਹ ਤਾਂ ਦੇਖ ਤੂੰ ਪੰਜਾਬ ਦਾ ਨੁਕਸਾਨ ਕਿੰਨਾ ਕਰਤਾ। ਤੇਰੇ ਆਪਦਾ ਭਾਣਜਾ ਦਾ ਅੱਠ ਅੱਠ ਕਰੋੜ ਰੁਪਏ ਨਾਲ ਫੜਿਆ ਜਾ ਰਿਹਾ, ਪੰਜਾਬ ਦੇ ਲੋਕ ਵਿਚਾਰੇ ਤਰਾਹ ਤਰਾਹ ਕਰ ਰਹੇ ਨੇ। ਹੈਂ, ਇਸ ਕਰਕੇ ਆਪਾਂ ਨੂੰ ਇਹ ਚੀਜ਼ ਨੂੰ ਇਹ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ ਜੀ ਉਹ ਬੀਜੇਪੀ ਚ ਚੱਲੇ ਨੇ, ਉਹ ਜੀ ਫਲਾਣਾ ਪਾਰਟੀ ਚੱਲੇ ਨੇ। ਆਪਾਂ ਨੂੰ ਇਹ ਜੋੜਨਾ ਚਾਹੀਦਾ ਕਿ ਐਜ਼ ਅ ਨਾਗਰਿਕ, ਐਜ਼ ਅ ਪੰਜਾਬ ਦੇ ਨਾਗਰਿਕ, ਮੈਡਮ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਆਪਾਂ ਨੂੰ ਪਹਿਲਾਂ ਜੋ ਗਿਫਟ ਲੈ ਕੇ ਆ ਰਹੇ ਨੇ ਪੰਜਾਬ ਵਾਸਤੇ, ਉਹ ਅਸੈਪਟ ਕਰਨਾ ਚਾਹੀਦਾ।
ਹੂੰ
ਉਹ ਤੋਂ ਬਾਅਦ ਚੋਂ ਹਾਂਜੀ
ਮਨਸਿਮਰਤ ਜੀ, ਜੀ ਮੇਰਾ ਇੱਕੋ ਹੀ ਸਵਾਲ ਰਹੇਗਾ। ਇਹ ਬਿਲਕੁਲ ਠੀਕ ਹੈ ਕਿ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਨਾ ਕੀਤਾ ਜਾਵੇ, ਇਸ ਨੂੰ ਲੈ ਕੇ ਉਹਨਾਂ ਨੇ ਆਪਣੀ ਆਵਾਜ਼ ਨੂੰ ਬੁਲੰਦ ਕੀਤਾ, ਲੇਕਿਨ ਤੁਹਾਨੂੰ ਯਾਦ ਹੋਵੇਗਾ ਪੰਜਾਬ ਦੇ ਵਿੱਚ ਹੜ੍ਹਾਂ ਦਾ ਦੌਰ ਵੀ ਰਿਹਾ ਉਸ ਸਮੇਂ, ਜਾਂ ਫਿਰ ਵਿਰੋਧੀਆਂ ਦੇ ਜਿਹੜੇ ਸਵਾਲ ਨੇ ਕਿ ਮੈਡਮ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਜਿਸ ਸਮੇਂ ਐਕਟਿਵ ਸੀ, ਉਸ ਸਮੇਂ ਉਹਨਾਂ ਦੇ ਵੱਲੋਂ ਇਹ ਮੁੱਦੇ ਕਿਉਂ ਨਹੀਂ ਚੁੱਕੇ ਗਏ? ਹੁਣ ਕਾਂਗਰਸ ਦੇ ਵਿੱਚ ਵਿਵਾਦ ਸ਼ੁਰੂ ਹੋ ਗਿਆ, ਇਸ ਤੋਂ ਬਾਅਦ ਇਹੀ ਗੱਲਾਂ ਹੋ ਰਹੀਆਂ ਨੇ ਕਿ ਸ਼ਾਇਦ ਭਾਜਪਾ ਦੇ ਵਿੱਚ ਜਾਣ ਦੇ ਸੰਕੇਤ ਨੇ। ਇਸ ਕਰਕੇ ਹੁਣ ਭਾਜਪਾ ਦੀ ਨੀਤੀ ਤੇ ਭਾਜਪਾ ਜਾਂ ਕਹਿ ਸਕਦੇ ਆ ਕਿ ਪੀਐਮ ਮੋਦੀ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਨਾਲ ਨਾ ਵਿਤਕਰਾ ਕੀਤਾ ਜਾਵੇ।
ਮੈਮ, ਇਹ ਗੱਲ ਤੁਸੀਂ ਸਮਝੋ, ਉਹਨਾਂ ਇਹ ਮੁੱਦਾ ਨਹੀਂ ਹੈਗਾ ਕੋਈ, ਉਹਨਾਂ ਦੀ ਇੱਕ ਰਿਕੁਐਸਟ ਹੈ ਪੰਜਾਬ ਦੇ ਮੌਜੂਦਾ ਮੌਜੂਦਾ ਜਿਹੜੀ ਗਵਰਨਮੈਂਟ ਹੈ ਉਹਨੂੰ ਵੀ, ਤੇ ਜਿਹੜੇ ਪੰਜਾਬ ਦੇ ਲੀਡਰ ਸਿਆਸਤ ਕਰਦੇ ਨੇ, ਜਿਹੜੀ ਗੰਦੀ ਸਿਆਸਤ ਕਰਦੇ ਨੇ ਉਹਨਾਂ ਨੂੰ ਵੀ, ਕਿ ਆਪਾਂ ਪੰਜਾਬ ਦਾ ਸੋਚ ਕੇ ਪੰਜਾਬ ਨੂੰ ਪਹਿਲ ਦੇ ਕੇ ਪੰਜਾਬ ਦੇ ਲਈ ਕੁਝ ਕਰ ਦਈਏ।
ਹੂੰ ਹੂੰ
ਤੇ ਜਦੋਂ ਹੜ੍ਹ ਆਏ ਸੀ ਉਦੋਂ, ਜਦੋਂ ਮੋਦੀ ਸਾਹਿਬ ਆਏ ਸੀ ਉਦੋਂ ਪੰਜਾਬ ਦੀ ਜਿਹੜੀ ਗਵਰਨਮੈਂਟ ਹੈ ਉਹ ਫੇਲ ਹੋਈ ਹੈ ਉਹਨਾਂ ਤੋਂ ਪੈਕੇਜ ਲੈਣ 'ਚ, ਉਹਨਾਂ ਨੂੰ ਕਨਵਿੰਸ ਕਰਨ 'ਚ ਕਿ ਸਾਡਾ ਇੰਨੇ ਸੌ ਕਰੋੜ ਰੁਪਈਏ ਨਾਲ ਕੁਝ ਨਹੀਂ ਬਣਦਾ ਜੀ, ਸਾਨੂੰ ਹੋਰ ਜ਼ਿਆਦਾ ਵੱਡਾ ਪੈਕੇਜ ਚਾਹੀਦਾ, ਸਾਨੂੰ ਜ਼ਿਆਦਾ ਪੈਸੇ ਚਾਹੀਦੇ ਨੇ। ਆਪਣੀ ਪੰਜਾਬ ਦੀ ਸਰਕਾਰ ਦਾ ਮੰਤਰੀ ਕਨਵਿੰਸ ਨਹੀਂ ਕਰ ਸਕਿਆ ਉਹਨਾਂ ਨੂੰ। ਤੇ ਦੂਜੀ ਗੱਲ, ਮੈਡਮ ਨਵਜੋਤ ਕੌਰ ਸਿੱਧੂ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਹਮੇਸ਼ਾ ਪੰਜਾਬ ਨੂੰ ਪਹਿਲ ਦੇ ਕੇ, ਪਹਿਲ ਰੱਖ ਕੇ ਪੰਜਾਬ ਨੂੰ ਫੇਰ ਗੱਲ ਕਰਦੇ ਨੇ। ਕੋਈ ਜੇ ਜਿਹੜੇ ਦੂਜੇ ਸਿਆਸਤਦਾਨ ਨੇ, ਉਹ ਪਹਿਲਾਂ ਆਪਣੇ ਘਰ ਭਰ ਕੇ, ਆਪਣੇ ਘਰਾਂ ਨੂੰ, ਆਪਦੇ ਬੱਚਿਆਂ ਨੂੰ, ਆਪਣਾ ਫਿਊਚਰ ਦੇਖ ਕੇ ਫੇਰ ਪੰਜਾਬ ਦੀ ਸਿਆਸਤ ਕਰਦੇ ਨੇ। ਫਰਕ ਹੈ ਇਹਨਾਂ ਦੋਨੋਂ ਚੀਜ਼ਾਂ ਦੇ ਵਿੱਚ। ਤੇ ਜੇ ਤੁਸੀਂ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਆ ਰਹੇ ਨੇ ਤਾਂ ਸਾਰਿਆਂ ਨੂੰ ਉਹਨਾਂ ਦਾ welcome ਕਰਕੇ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਸਾਡਾ ਸਾਡੀ ਬਾਰਡਰ ਸਟੇਟ ਹੈ ਜੀ, ਸਾਡੇ ਸਟੇਟ ਦੇ ਵਿੱਚ ਆਹ ਦਿੱਕਤਾਂ ਆ ਰਹੀਆਂ ਨੇ ਕਿ ਤੇ ਸਾਨੂੰ ਆਹ ਚੀਜ਼ਾਂ ਚਾਹੀਦੀਆਂ ਨੇ। ਤੇ ਜੇ ਆਪਾਂ ਉਹਨਾਂ ਨੂੰ ਪਿਆਰ ਨਾਲ ਕਹਾਂਗੇ, ਮੈਨੂੰ ਲੱਗਦਾ ਕਿ ਉਹ ਮੰਨਣਗੇ। ਜੇ ਨਹੀਂ ਮੰਨਣਗੇ ਤਾਂ ਪੰਜਾਬ ਦੇ ਲੋਕ ਪਹਿਲਾਂ ਹੀ ਬਹੁਤ ਔਖੇ ਸਮੇਂ 'ਚ ਲੰਘ ਰਹੇ ਨੇ, ਉਹ ਹੋਰ ਔਖਾ ਹੋ ਜਾਊਗਾ। ਇਸ ਕਰਕੇ ਇਹ ਤੇ ਸਿਆਸਤ ਸਿਆਸਤ ਨਾ ਕਰੀਏ, ਇਹਦੇ ਉੱਤੇ ਆਪਾਂ ਨੂੰ ਪਿਆਰ ਨਾਲ ਸੋਚਣ ਦੀ ਲੋੜ ਹੈ ਤੇ ਆਪਾਂ ਜੋ ਦੇਣ ਆਏ ਨੇ ਉਹ ਲਈਏ ਪਹਿਲਾਂ।
ਹੂੰ ਮਨਸਮਰਾ ਜੀ, ਇੱਥੇ ਸੱਤਾ ਦੀ ਲੜਾਈ ਹੋ ਰਹੀ ਹੈ ਜਾਂ ਫਿਰ ਪੰਜਾਬ ਦੇ ਲਈ ਵਾਕਈ ਫਿਕਰਮੰਦੀ ਹੋ ਰਹੀ ਹੈ? ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਥੇ ਮੈਡਮ ਸਿੱਧੂ ਦਾ ਇਹ ਕਹਿਣਾ ਕਿ ਸਿਆਸਤ ਦੇ ਵਿੱਚ ਆਪਾਂ ਨਾ ਪਈਏ, ਹੜ੍ਹਾਂ ਵੇਲੇ ਕਹਿਣਾ ਕਿ ਮੌਜੂਦਾ ਸਰਕਾਰ ਤੁਸੀਂ ਕਿਹਾ ਕਿ ਬਿਲਕੁਲ ਫੇਲ ਸਾਬਿਤ ਹੋਈ ਹੈ, ਲੇਕਿਨ ਉਸ ਸਮੇਂ ਤਾਂ ਹਰ ਇੱਕ ਦਾ ਫਰਜ਼ ਸੀ ਕਿ ਅੱਗੇ ਆ ਕੇ ਸਭ ਕਨਵਿੰਸ ਕਰਨ ਕਿ ਅਸੀਂ ਕੇਂਦਰ ਤੋਂ ਆਪਣਾ ਹੱਕ ਲੈ ਸਕੀਏ। ਹੁਣ ਇੱਥੇ ਗੱਲ ਸੱਤਾ ਦੀ ਹੋ ਰਹੀ ਹੈ ਜਾਂ ਵਾਕਈ ਪੰਜਾਬ ਦੇ ਲੋਕਾਂ ਦੀ ਫਿਕਰਮੰਦ ਹੋ ਰਹੀ ਹੈ?
ਮੈਮ ਦੇਖੋ, ਪੰਜਾਬ ਦੀ ਹੀ ਗੱਲ ਹੋ ਰਹੀ ਹੈ ਇੱਥੇ। ਜੇ ਤੁਸੀਂ ਮੈਡਮ ਦੀ ਸਪੈਸੀਫਿਕਲੀ ਗੱਲ ਕਰਦੇ ਹੋ ਨਾ, ਤਾਂ ਉਹ ਪੰਜਾਬ ਦੀ ਹੀ ਗੱਲ ਕਰ ਰਹੇ ਨੇ।
ਹੂੰ ਹੂੰ
ਉਹ ਜਿੱਦਣ ਗਵਰਨਰ ਦੇ ਕੋਲੇ ਗਏ ਸੀ, ਉਦੋਂ ਵੀ ਉਹ ਸ਼ਿਵਾਲਿਕ ਰੇਂਜ ਦੀ ਹੀ ਗੱਲ ਕਰਨ ਗਏ ਸੀ ਕਿ ਪੰਜਾਬ ਕੋਲੇ ਇਦਾਂ ਦਾ ਸਰਮਾਇਆ ਹੈਗਾ ਕਿ ਨਿਊ ਨਿਊ ਚੰਡੀਗੜ੍ਹ ਵਾਲੀ ਜ਼ਮੀਨ ਹੈ ਜਿਹੜੀ ਸ਼ਿਵਾਲਿਕ ਰੇਂਜ ਵਾਲੀ, ਉਹਦੇ ਨਾਲ ਪੰਜਾਬ ਦਾ ਅੱਧਾ ਕਰਜ਼ਾ ਉਤਰਦਾ ਹੈ ਜੇ ਆਪਾਂ ਉਹਨਾਂ ਦਾ ਕਬਜ਼ਾ ਛਡਾ ਕੇ ਪੰਜਾਬ ਨੂੰ ਦੇ ਦਈਏ।
ਹੂੰ ਹੂੰ
ਤੇ ਉਦੋਂ ਉਹ ਹਮੇਸ਼ਾ ਪੰਜਾਬ ਦੀ ਹੀ ਗੱਲ ਕਰਦੇ ਨੇ।
ਹੂੰ
ਤੇ ਜਿਹੜੇ ਲੋਕ, ਜਿਹੜੇ ਦੂਜੇ ਸਿਆਸਤਦਾਨ ਨੇ, ਉਹ ਕਰਦੇ ਨੇ ਆਪਦੀਆਂ ਗੱਲਾਂ, ਆਪਦੇ ਘਰ ਭਰਨ ਦੀਆਂ ਗੱਲਾਂ, ਆਪਦੇ ਬਿਜ਼ਨਸ ਦੀਆਂ ਗੱਲਾਂ, ਆਪਦੀਆਂ ਦੁਕਾਨਾਂ ਦੀਆਂ ਗੱਲਾਂ, ਆਪਦੇ ਨਿੱਜੀ ਮਫਾਦ ਦੀਆਂ ਗੱਲਾਂ। ਇਹ ਜੋ ਸਿੱਧੂ ਜੋੜੇ ਨੇ ਹਮੇਸ਼ਾ ਪੰਜਾਬ ਦੇ ਲਈ ਪਹਿਲ ਕੀਤੀ ਹੈ।
ਹੂੰ
ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਅਸਲੀ ਹੀਰੋ ਨਵਜੋਤ ਸਿੰਘ ਸਿੱਧੂ ਹੈ ਤੇ ਇਹ ਚੀਜ਼ ਸਾਰੀ ਦੁਨੀਆ ਜਾਣਦੀ ਹੈ। ਉਹ ਬੰਦੇ ਨੇ ਵੱਡੇ ਵੱਡੇ ਅਹੁਦੇ ਛੱਡੇ ਨੇ।
ਜੀ
ਸਰਦਾਰ ਨਵਜੋਤ ਸਿੰਘ ਸਿੱਧੂ ਨੇ ਪੀਸੀਸੀ ਦੀ ਪ੍ਰਧਾਨਗੀ ਛੱਡੀ ਹੈ, ਰਾਜ ਸਭਾ ਛੱਡੀ ਹੈ, ਪੰਜਾਬ ਵਾਸਤੇ ਛੱਡੀ ਹੈ, ਕੋਈ ਆਪਦੇ ਘਰ ਵਾਸਤੇ ਨਹੀਂ ਛੱਡੀ।
ਹੂੰ
ਹੁਣ ਤੁਸੀਂ ਦੇਖੋ ਮੌਜੂਦਾ ਆਪੋਜੀਸ਼ਨ ਕਿੱਥੇ ਹੈ? ਕਿਤੇ ਵੀ ਨਹੀਂ। ਆਪੋਜੀਸ਼ਨ ਦਾ ਕੋਈ ਬੰਦਾ ਤੁਹਾਨੂੰ ਦਿਖਦਾ ਬਈ ਆਪੋਜੀਸ਼ਨ ਦਾ ਕੋਈ ਬੰਦਾ ਹੈਗਾ? ਸਾਰੇ ਭਗਵੰਤ ਮਾਨ ਜਦੋਂ ਕਹਿ ਦਿੰਦਾ ਫਾਈਲ ਪਈ ਆ, ਫਾਈਲ ਆਪਦੇ ਘਰੇ ਜਾ ਕੇ ਬੈੱਡ ਦੇ ਥੱਲੇ ਲੁੱਕ ਜਾਂਦੇ ਨੇ ਵੀ ਦੇਖੀ ਕਿਤੇ ਭਗਵੰਤ ਨਾ ਆ ਜਾਏ, ਇੰਨਾ ਡਰਦੇ ਨੇ ਉਹ ਤੋਂ। ਜੇ ਕੋਈ ਚੰਗਾ ਆਪੋਜੀਸ਼ਨ ਦਾ ਚੰਗਾ ਲੀਡਰ ਹੋਵੇ ਤੇ ਉਹਨੂੰ ਛਾਤੀ ਠੋਕ ਕੇ ਕਵੇ ਕਿ ਆ ਜਾ ਮੇਰੀ ਛਾਤੀ 'ਚ ਵੱਜ, ਆ ਜਾ, ਦੱਸ ਕਿਹੜੀਆਂ ਫਾਈਲਾਂ ਨੇ, ਆ ਜਾ ਬਹਿ ਕੇ ਗੱਲ ਕਰਦੇ ਹਾਂ। ਪਰ ਇਹ ਇਹ ਸਾਰੇ ਕਿਸੇ ਦੀ ਈਡੀ ਨੇ ਬਾਂਹ ਮਰੋੜੀ ਹੋਈ ਹੈ, ਕਿਸੇ ਕੋਈ ਆਪਦੀਆਂ ਫਾਈਲਾਂ ਤੋਂ ਡਰਦਾ, ਕੋਈ ਕਰਪਸ਼ਨ ਦੇ ਚਾਰਜਿਸ ਤੋਂ ਡਰਦਾ, ਤੇ ਇਹ ਸਾਰੇ ਕਾਲੇ ਅੱਖਰਾਂ ਨਾਲ ਇਹਨਾਂ ਦਾ ਨਾਮ ਲਿਖਿਆ ਹੋਇਆ। ਇਹਨਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੋਇਆ, ਪੰਜਾਬ ਪੰਜਾਬ ਦੇ ਲੋਕਾਂ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਵਿਦਰੋਹ ਕਮਾਇਆ ਹੋਇਆ, ਤਾਂ ਇਹ ਇਹ ਇਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ।
ਹੂੰ
ਤੇ ਆਉਣ ਵਾਲਾ ਸਮਾਂ ਹੈ, ਤੁਹਾਨੂੰ ਸਤਾਈ ਦੇ ਵਿੱਚ ਦੱਸ ਦੇਣਾ, ਇਹਨਾਂ ਨੂੰ ਕਿਸੇ ਨੇ ਇਹਨਾਂ ਨੂੰ ਇਹਨਾਂ ਦਾ ਸਾਥ ਨਹੀਂ ਦੇਣਾ।
ਜੀ ਹੂੰ ਠੀਕ ਹੈ। ਅਖੀਰਲਾ ਸਵਾਲ ਮੇਰਾ ਇਹ ਰਹੇਗਾ ਮਨਸਿਮਰਤ ਜੀ ਕਿ ਜੇਕਰ ਵਾਕਈ ਭਾਜਪਾ ਦੇ ਨਾਲ ਵਿਚਾਰਧਾਰਾ ਵੀ ਮਿਲਦੀ ਨਜ਼ਰ ਆ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਹੈ ਕਿ ਭਾਜਪਾ ਨੂੰ ਜੁਆਇਨ ਕੀਤਾ ਜਾ ਸਕਦਾ ਹੈ ਸਿੱਧੂ ਜੋੜੇ ਵੱਲੋਂ?
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਮੈਨੂੰ ਮੈਨੂੰ ਸਿਰਫ ਸਿੱਧੂ ਸਾਹਿਬ ਦਾ ਇੱਕ ਬਿਆਨ ਯਾਦ ਆਉਂਦਾ ਹੈ ਇਸ ਜਗ੍ਹਾ ਤੇ।
ਹੂੰ
ਉਹ ਕਹਿੰਦੇ ਨੇ ਮੈਂ ਮੈਂ ਪ੍ਰਿਯੰਕਾ ਗਾਂਧੀ ਜੀ ਤੇ ਰਾਹੁਲ ਗਾਂਧੀ ਜੀ ਲਈ ਵਚਨਬੱਧ ਹਾਂ ਤੇ ਮੈਂ ਉਹ ਉਹਨਾਂ ਦੇ ਨਾਲ ਆ ਤੇ ਉਹਨਾਂ ਦੇ ਨਾਲ ਰਹੂੰਗਾ।
ਜੀ
ਤੇ ਇਹ ਇਹ ਮੈਨੂੰ ਉਹਨਾਂ ਦੀ ਇਹ ਗੱਲ ਯਾਦ ਆਉਂਦੀ ਹੈ। ਬਟ ਅੱਗੇ ਸਮਾਂ ਦੇਖੋ, ਸਿਆਸਤ ਹੈ, ਸਮਾਂ ਕਿੱਦਾਂ ਦਾ, ਪੰਜਾਬ ਦੇ ਭਲੇ ਲਈ ਕੋਈ ਬੰਦਾ ਕਿੱਦਾਂ ਮੋਲਡ ਹੋ ਜੇ, ਜੇ ਆਪਾਂ ਪੰਜਾਬ ਦਾ ਭਲਾ ਕਰਨਾ, ਇਹ ਬੜੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਵਾਬ ਦੇ ਸਕਦਾ, ਟਾਈਮ ਹੀ ਦੱਸ ਸਕਦਾ।
ਹੂੰ
ਪਰ ਜਿੱਥੇ ਤੱਕ ਨਵਜੋਤ ਸਿੰਘ ਸਿੱਧੂ ਦਾ ਆਖਰੀ ਜਿਹੜਾ ਜਵਾਬ ਹੈ, ਉਹ ਇਸ ਸਵਾਲ ਬਾਰੇ ਇਹ ਹੈ ਕਿ ਮੈਂ ਉਹਨਾਂ ਨਾਲ ਵਚਨਬੱਧ ਹਾਂ ਤੇ ਕਾਂਗਰਸ ਦੇ ਲਈ ਹਮੇਸ਼ਾ ਖੜਾ।
ਜੀ ਜੀ ਠੀਕ ਹੈ ਮਨਸਿਮਰਤ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਪੱਖ ਰੱਖਿਆ ਹੈ ਇਸ ਪੂਰੇ ਮਸਲੇ ਤੇ। ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ। ਸੋ ਪੀਐਮ ਮੋਦੀ ਦੇ ਪੰਜਾਬ ਦੌਰੇ ਤੋਂ ਪਹਿਲਾਂ ਵੱਡੀ ਸਿਆਸੀ ਹਲਚਲ ਇੱਥੇ ਦੇਖਣ ਨੂੰ ਮਿਲੀ ਕਿ ਮੈਡਮ ਸਿੱਧੂ ਨੇ ਪੀਐਮ ਮੋਦੀ ਦੇ ਪੰਜਾਬ ਫੇਰੀ ਦਾ ਸਵਾਗਤ ਕੀਤਾ ਹੈ, ਪੀਐਮ ਮੋਦੀ ਦੀ ਤਾਰੀਫਾਂ ਦੇ ਪੁੱਲ ਬੰਨੇ ਨੇ ਤੇ ਹਾਲਾਂਕਿ ਸਪਸ਼ਟੀਕਰਨ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਹੀ ਦਿੱਤਾ ਗਿਆ ਹੈ ਕਿ ਇੱਥੇ ਸਿਆਸਤ ਨੂੰ ਛੱਡ ਕੇ, ਉਹਨਾਂ ਦੇ ਵੱਲੋਂ ਇੱਕੋ ਹੀ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਅਸੀਂ ਸਿਆਸਤ ਨੂੰ ਪਿੱਛੇ ਛੱਡ ਕੇ ਪੰਜਾਬ ਦੇ ਹੱਕ ਦੀ ਗੱਲ ਕਰੀਏ।